ਹਾਂ, ਮਨਦੀਪ ਨੇ ਕਹਿੰਦਾ ਸੀ ਫੋਨ, ਉਹਨੇ ਸਾਈ ਵਾਲ ਕਿਹਾ ਸੀ। ਹਾਂ, ਫੇਰ ਤਾਂ ਹੀ ਉਹ ਤਾਂ ਰੰਨੋ ਨੂੰ ਖਿੱਚ ਲਈ ਦੀ, ਉਹਨੇ ਤਾਂ ਕਹਿੰਦਾ ਉੱਥੇ ਲੱਗ ਗਈ, ਦੋ ਬੰਦਿਆਂ ਨੇ ਨਾ।
ਇਹ ਵੀ ਆਪਣੇ ਲਾਣੇ ਦੀ ਹੋਤੀ।
ਇਹ ਭਾਵੇਂ ਚਾਚੇ ਦਾ ਮੁੰਡਾ।
ਅੱਛਾ, ਚਲੋ। ਹੈਲੋ। ਬੇ ਗੱਡੀ ਵਾਲੇ ਹਾਲੇ ਹੁਣ ਤੁਰੇ ਨੇ ਉੱਥੋਂ ਸਾਲੇ।
ਕਰਿਆ ਸੀ।
ਹੋਰ ਕਿਤੋਂ ਆ ਗਿਆ ਹੋਊ ਫੋਨ।
ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ, ਸਾਡੇ ਲਵੇ ਫੋਨ ਗਿਆ ਸੀ ਅਸੀਂ ਘਰੇ ਤੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿ ਨੂੰ ਲੈ ਕੇ ਇੱਥੇ ਪਹੁੰਚੇ ਜੀ।
ਹੂੰ ਹਾਂ।
ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਭਜਾਇਆ ਗਿਆ ਆ ਕੇ।
ਹਾਂ, ਤੇ ਹੋਰ ਵੀ ਜਲੀ ਆ ਇੱਥੇ?
ਹਮ, ਉਰੇ ਬਾਕੀ ਤਾਂ ਜੀ ਵੱਡੀ ਵੀ ਤੀ, ਖਰਚੇ ਜਲੇ ਨੇ, ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜਿੰਦਲਪੁਰ ਦਿਆਂ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ।
ਹਾਂ,
ਠੇਕੇ, ਹਾਂਜੀ ਠੇਕੇ ਤੇ ਸੀ।
ਠੇਕੇ ਤੇ ਸੀ? ਕੀ ਰੇਟ ਠੇਕਾ ਸੀ?
ਠੇਕਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਨੂੰ ਦੀ ਜੀ। ਬਹੁਤ ਵੀਰੇ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ
ਨੁਕਸਾਨ ਕਾਫੀ ਵੱਡਾ ਹੋ ਗਿਆ।
ਜੀ।
ਇਹੀ ਇਹਤੀ ਆਸਾਂ ਹੁੰਦੀਆਂ ਨੇ ਜੀ ਆਪਾਂ ਨੂੰ ਸਾਰੀਆਂ ਫਸਲ ਤੇ, ਉਹੀ ਆਪਣੀ ਰਹੀ ਨਹੀਂ। ਇਹੀ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਜੀ, ਉਹ ਜਿਹੜੀ ਬਚਤ ਦੀ ਬਸ ਉਹ ਗਈ ਜੀ। ਠੇਕੇ ਤੇ ਹੈਗੇ ਨੇ ਜੀ ਪੰਦਰਾਂ ਵੀਹ ਕਿੱਲੇ ਨੇ।
ਤੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ। ਇੱਥੇ ਬੰਦਾ ਕੋਈ ਨਹੀਂ ਸੀ ਹੋਰ।
ਹਾਂਜੀ।
ਉਹੀ ਭਈਏ ਅ- ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ।
ਹਾਂਜੀ।
ਆ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ।
ਹਾਂਜੀ।
ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਹੈ, ਦੇਖ ਲੈ।
ਹਾਂਜੀ।
ਤਿੰਨ ਚਾਰ ਤਿੰਨ ਚਾਰ ਕਿੱਲੇ ਜਲ ਗਏ। ਹਾਂ, ਆਹ ਲਾਣ ਇਹਨਾਂ ਦਾ ਜਲਿਆ ਆਹ।
ਹੂੰ
ਇਹ ਸਾਡੇ ਪਿੰਡ ਦੇ ਨੇ।
ਠੀਕ ਹੈ।
ਸੰਤ ਕਾਕੇ ਹੋਣੀ।
ਕਿਹੜੇ ਪਿੰਡ ਦੇ ਇਹ ਸੀਗੀ ਕਣਕ ਜਿਹੜੀ ਨੂੰ ਅੱਗ ਲੱਗੀ?
ਜਿਹੜੀ ਆ ਏ, ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਹਾਂ, ਰੰਨੋ ਚ।
ਰੰਨੋ ਚ।
ਉਹ ਆ ਜਿਹੜੀ ਉਹ ਉਹ ਟੌੜੇ 'ਚ ਚਲੀ ਗਈ।
ਠੀਕ ਹੈ ਜੀ।
ਉਹ ਜਿੱਥੇ ਪਰਰਾ ਆਪਣਾ ਟਰੈਕਟਰ ਚੱਲਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਾਈ ਮਾਮਲਾ।
ਹੂੰ ਜੀ।
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਲੌਸਮੈਂਟ ਹੋ ਗਈ।
ਕਿਹੜਾ ਪਿੰਡ ਆ ਆਪਣਾ?
ਰੰਨੋ।
ਅੱਛਾ।
ਰੰਨੋ ਤੇ ਦੇਖੀ ਆ ਅਸੀਂ ਤਾਂ, ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ।
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ। ਅੱਛਾ।
ਹੂੰ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੋਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ, ਇਹਨਾਂ ਦਾ ਵੀ ਠੇਕੇ ਤੇ ਆ।
ਹਾਂ। ਹੂੰ।
ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੋਕ ਗਿਆ।
ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ ਆ?
ਠੇਕੇ ਤੇ ਆ ਬਿਲਕੁਲ ਉਰੇ। ਸਾਰੀ।
ਛੋਟੇ ਕਿਸਾਨ ਨੇ ਸਾਰੇ?
ਸਾਰੇ ਸਾਰਿਆਂ ਦੀ ਠੇਕੇ ਤੇ ਆ।
ਹੂੰ। ਤੇ ਤੇ ਜਿਹੜੀਆਂ
ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ।
ਹੂੰ।
ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ। ਰਕਬਾ ਤਾਂ ਦੇਖ ਲਓ ਵੀ ਸੱਤ ਅੱਠ ਵਿੱਘੇ ਥਾਂ ਆਪ ਹੋ ਗਿਆ, ਤਿੰਨ ਚਾਰ ਵਿੱਘੇ ਆਪ ਹੋ ਗਿਆ ਤੇ ਕੁਛ ਉਹ ਹੋ ਗਿਆ, ਪੰਦਰਾਂ ਵੀਹ ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਹਾਂ। ਅੱਛਾ, ਕਾਫੀ ਨੁਕਸਾਨ ਹੋ ਗਿਆ ਹੈ।
ਕਾ ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ।
ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ।
ਹੂੰ
ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਹੂੰ ਠੀਕ ਹੈ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ, ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਤਾਂ ਲੌਸਮੈਂਟਾਂ ਹੋ ਗਈਆਂ ਵੀਰੇ, ਲੌਸਮੈਂਟਾਂ ਹੋ ਗਈਆਂ, ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੋਕ ਥੋੜਾ ਜਿਹਾ ਘਟ ਗਿਆ ਸੀ, ਨਹੀਂ ਤਾਂ ਅੱਗ ਜਾ ਕੇ ਕਣਕਾਂ ਕਣਕ ਇਹ ਤਾਂ ਜਦ ਹੁਣ ਕਣਕ ਅੱਗ ਲੱਗ ਗਈ, ਮੂਹਰੇ ਮੂਹਰੇ ਟਰੈਕਟਰ ਹੈਰੋਆਂ ਪਾ ਲੀਆਂ।
ਹਾਂ ਹੂੰ ਹੂੰ ਆ ਜਿਹੜੀਆਂ ਬਾਹੇ ਵੇ ਨੇ, ਇਹ ਕਣਕਾਂ ਹੀ ਬਾਹੀਆਂ ਵੀ ਇਹਨਾਂ ਨੂੰ ਅੱਗ ਲੱਗੀ ਵੀ ਸੀ। ਹੂੰ ਹਾਂ ਹੂੰ
ਜਿਵੇਂ ਆਹ ਹੁਣ ਇੱਧਰ ਆ ਬਾਈ ਪਾਈ ਆਉਂਦਾ, ਹੁਣ ਇਹ ਵੀ ਪਾਈ ਆਉਂਦਾ, ਇੱਕਣੇ ਸਾਰੇ ਕਿਤੇ।
ਹਾਂ ਹਾਲੇ ਵੀ ਡਰ ਆ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿਤੇ ਫੇਰ ਲੱਗ ਜੇ, ਤਾਂ ਬਾਹਰ ਹੋ।
ਹਾਂ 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 ਤਾਂ ਤਾਂ ਬਾਉਣਾ ਵੀ ਕਿਤੇ ਸੁਲਗਦੀ ਸਲਗਦੀ ਹਵਾ ਨਾਲ ਆ ਕੇ ਕਣਕ 'ਚ ਨਾ ਵਗ ਜਵੇ ਫੇਰ।
ਇਹ ਜੀ ਉਰੇ ਨਾ ਆਪਣੇ ਜਿਹੜੇ ਭੱਠੇ ਤੇ ਮਜ਼ਦੂਰ ਰਹਿੰਦੇ ਨੇ, ਉਹ ਜਨਾਨੀਆਂ ਬੱਲੀਆਂ ਚੁਗਦੀਆਂ ਫਿਰਦੀਆਂ ਤੀਆਂ, ਕਿਤੇ ਬੀੜੀ ਬੂੜੀ ਪੀਂਦੀਆਂ ਤੋਂ ਉਹਨਾਂ ਤੋਂ ਅੱਗ ਲੱਗ ਗਈ ਜੀ ਇਹ।
ਹਾਂ ਠੀਕ ਹੈ।
ਹੋਰ ਇੱਥੇ ਨਾ ਕੋਈ ਲਾਈਟ ਆ, ਨਾ ਉੱਪਰ ਦੀ ਕੋਈ ਤਾਰ ਨਿਕਲਦੀ ਆ।
ਹੂੰ
ਬਸ ਜਦੋਂ ਅੱਗ ਲੱਗੀ ਤਾਂ ਆਲੇ ਦੁਆਲੇ ਦੇ ਪਿੰਡਾਂ ਨੇ ਕਾਬੂ ਪਾ ਲਿਆ। ਇਹ ਗੱਡੀ ਸਾਡੇ ਭਾਦਸੋਂ ਖੜਨੀ ਚਾਹੀਦੀ ਆ, ਕਿਉਂ ਚੁਰਾਸੀ ਪਿੰਡ ਪੈਂਦੇ ਨੇ ਇੱਥੇ, ਇੱਥੇ ਕੋਈ ਸਾਧਨ ਨਹੀਂ ਹੈਗਾ।
ਹੂੰ ਹਾਂ
ਬਾਈ ਦੇਖਿਆ ਕਿੱਥੇ ਜਾਂਦਾ ਹੁਣ, ਤੁਸੀਂ ਆਪੇ ਪੁੱਤਾਂ ਵਾਂਗ ਛੇ ਮਹੀਨੇ ਪਾਲੀ ਆ ਫਸਲ, ਕਿਵੇਂ ਅਗਲਾ ਇਹਨੂੰ ਝੱਲ ਲੂਗਾ?
ਹੂੰ।